ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸਾਥੀਓ, ਜੇਕਰ ਤੁਸੀਂ ਮੇਰੀ ਇਸ ਵੀਡੀਓ ਨੂੰ YouTube ਤੇ ਵੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇਕਰ Facebook ਤੇ ਵੇਖ ਰਹੇ ਜੇ ਤੇ ਫੋਲੋ ਜ਼ਰੂਰ ਕਰ ਲਿਓ, ਵੱਖ-ਵੱਖ ਮੁੱਦਿਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ। ਸੋ ਗੱਲ ਕਰਦੇ ਹਾਂ ਜੀ ਕਿ ਵੈਸੇ ਤੇ ਪੰਜਾਬ ਦੇ ਵਿੱਚ ਹਰ ਦਿਨ ਕੋਈ ਨਾ ਕੋਈ ਘਟਨਾ ਘਟਦੀ ਰਹਿੰਦੀ ਆ, ਕਿਤੇ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹਰ ਰੋਜ਼ ਮੀਡੀਆ, ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆਉਂਦੀਆਂ ਨੇ। ਤੇ ਇੱਦਾਂ ਦੀ ਇੱਕ ਘਟਨਾ ਬਿਲਕੁਲ ਤਾਜ਼ੀ 2-3 ਦਿਨ ਪਹਿਲਾਂ ਦੀ ਸਾਡੇ ਸਬ ਡਿਵੀਜ਼ਨ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ ਘਟੀ ਆ। ਕੱਲ੍ਹ ਥਾਣਾ ਸਿਟੀ ਪਾਤੜਾਂ ਜਾਣ ਦਾ ਮੌਕਾ ਮਿਲਿਆ ਕਿਸੇ ਕੰਮ ਬਾਬਤ। ਉੱਥੇ ਦੋ ਸਾਡੇ ਮੁਸਲਮਾਨ ਭਰਾ ਜਿਹੜੇ ਗਵਾਂਢੀ ਸੂਬੇ ਜੰਮੂ ਕਸ਼ਮੀਰ ਤੋਂ ਸਾਡੇ ਇੱਥੇ ਸਿਆਲ ਦੇ ਵਿੱਚ ਬਿਜ਼ਨਸ ਕਰਨ ਆਉਂਦੇ ਨੇ, ਮਿਹਨਤ ਕਰਨ ਆਉਂਦੇ ਨੇ, ਗਰਮ ਕੱਪੜੇ ਵੇਚਣ ਵਾਸਤੇ ਪੰਜਾਬ ਦੇ ਵਿੱਚ, ਉਹ ਸਾਡੇ ਮੁਸਲਮਾਨ ਭਰਾ ਜੰਮੂ ਤੋਂ ਆਉਂਦੇ ਨੇ ਜਾਂ ਕਸ਼ਮੀਰ ਤੋਂ ਆਉਂਦੇ ਨੇ। ਉਹ ਥਾਣੇ ਦੇ ਵਿੱਚ ਖਲੋਤੇ ਸੀਗੇ ਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹਨਾਂ ਨੂੰ ਪੁੱਛਿਆ, ਜਦੋਂ ਅਸੀਂ ਪੁੱਛਿਆ ਕਿ ਭਾਈ ਸਾਹਿਬ, ਕੀ ਗੱਲ ਹੋਈ ਆ, ਉਹ ਆਪਸ ਵਿੱਚ ਪਹਿਲਾਂ ਗੱਲਬਾਤ ਕਰ ਰਹੇ। ਸਾਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਮਹਿਸੂਸ ਹੋਇਆ ਕਿ ਇਹਨਾਂ ਨਾਲ ਗੱਲ ਕੀਤੀ ਜਾਣੀ ਚਾਹੀਦੀ ਆ। ਤੇ ਜਦੋਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਅਜਿਹੀ ਗੱਲ ਕਹੀ ਕਿ ਸੁਣ ਕੇ ਧੁਰ ਅੰਦਰ ਤੱਕ ਜਿਹੜਾ ਹਿਰਦਾ ਸੀਗਾ, ਉਦਾਸ ਹੋ ਗਿਆ। ਕਿਉਂ? ਕਿਉਂਕਿ ਗੱਲ ਹੀ ਕੁਝ ਉਹਨਾਂ ਨੇ ਪੰਜਾਬ ਨੂੰ ਲੈ ਕੇ ਇੱਦਾਂ ਦੀ ਕੀਤੀ। ਪਹਿਲਾਂ ਮੈਂ ਤੁਹਾਨੂੰ ਘਟਨਾ ਦੱਸਦਾ ਕਿ ਉਹਨਾਂ ਨਾਲ ਘਟਨਾ ਕੀ ਘਟੀ। ਜਿਵੇਂ ਮੈਂ ਦੱਸ ਚੁੱਕਾ ਕਿ ਉਹ ਮਿਹਨਤ ਕਰਨ ਇੱਥੇ ਆਉਂਦੇ ਨੇ, ਗਰਮ ਕੱਪੜੇ ਵੇਚਦੇ ਨੇ ਸਿਆਲ ਦੇ ਵਿੱਚ। ਸੋ ਮਕਾਨ ਕਿਰਾਏ ਤੇ ਲੈ ਕੇ ਹਰ ਵਾਰ, ਹਰ ਸਾਲ ਉਹ ਰਹਿੰਦੇ ਨੇ ਤੇ ਇਸ ਸਾਲ ਵੀ ਉਹੀ ਮਕਾਨ ਉਹਨਾਂ ਨੇ ਕਿਰਾਏ ਤੇ ਲਿਆ ਸੀਗਾ। ਤੇ ਦਿਨ ਨਿਕਲਦੇ ਸਾਰ ਹੀ, ਤੜਕਸਾਰ ਉਹ ਮਕਾਨ ਚੋਂ ਨਿਕਲਦੇ ਨੇ ਤੇ ਰਾਤ ਨੂੰ ਕਹਿੰਦੇ ਵੀ 10-11 ਵਜੇ ਅਸੀਂ ਜਾ ਕੇ ਉਸ ਮਕਾਨ ਦੇ ਵਿੱਚ ਵੜਦੇ ਹਾਂ, ਫਿਰ ਖਾਣਾ ਬਣਾਉਂਦੇ ਹਾਂ, ਖਾਣਾ ਖਾਂਦੇ ਖੂੰਦੇ 12-1 ਵੱਜ ਜਾਂਦਾ। ਕਹਿੰਦੇ ਵੀ 3-4 ਘੰਟੇ ਮਸਾਂ ਹੀ ਸਾਡੀ ਨੀਂਦ ਜਿਹੜੀ ਆ ਉਹ ਹੁੰਦੀ ਆ ਪੂਰੀ। ਘੱਟ ਸੌਂ ਕੇ ਵੱਧ ਮਿਹਨਤ ਕਰਦੇ ਨੇ, ਆਪਣੇ ਪਿੱਛੇ ਬੱਚੇ ਪਰਿਵਾਰ ਛੱਡ ਕੇ ਆਉਂਦੇ ਨੇ। ਸੋ ਉਹਨਾਂ ਦੀ ਜਿਹੜੀ ਮਿਹਨਤ ਸੀ, ਕਹਿੰਦੇ ਵੀ 5.5 ਲੱਖ ਰੁਪਈਆ 2 ਦਿਨ ਪਹਿਲਾਂ ਚੋਰੀ ਹੋ ਗਿਆ।
ਪਾਤੜਾਂ ਸ਼ਹਿਰ ਦੀ ਇਹ ਘਟਨਾ ਜੀ। ਸਾਡੇ ਉਹ ਮੁਸਲਮਾਨ ਭਰਾ, ਉਹਨਾਂ ਦੀ ਮਿਹਨਤ ਦਾ ਪੈਸਾ 5.5 ਲੱਖ ਰੁਪਈਆ, ਉਹ ਕਹਿੰਦੇ ਵੀ ਅਸੀਂ ਤਿੰਨ ਚਾਰ, ਚਾਰ ਪੰਜ ਜਣੇ ਇਕੱਠੇ ਰਹਿੰਦੇ ਹਾਂ, ਸੋ ਸਾਡੀ ਮਿਹਨਤ ਦਾ ਉਹ ਪੈਸਾ ਸੀਗਾ ਤੇ ਉਹ 5.5 ਲੱਖ ਰੁਪਈਆ ਤਿੰਨ ਦਰਵਾਜ਼ੇ ਤੋੜ ਕੇ, ਮਕਾਨ ਦੇ ਤਿੰਨ ਦਰਵਾਜ਼ੇ ਦਿਨ ਦਿਹਾੜੇ ਤੋੜੇ ਗਏ ਤੇ ਉਹ 5.5 ਲੱਖ ਰੁਪਈਆ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਤੇ ਉਸ ਮਸਲੇ ਨੂੰ ਲੈ ਕੇ ਉਹ ਥਾਣੇ ਆਏ ਸੀ, ਦਰਖਾਸਤ ਉਹਨਾਂ ਨੇ ਦਿੱਤੀ ਸੀਗੀ। ਸੋ ਉਸੇ ਮਸਲੇ ਤੇ ਗੱਲਬਾਤ ਇੰਚਾਰਜ ਸਾਹਿਬ ਨਾਲ ਕਰਨ ਵਾਸਤੇ ਉਹ ਥਾਣੇ ਪਹੁੰਚੇ ਸੀਗੇ ਤੇ ਅਜਿਹੀ ਇੱਕ ਗੱਲ ਉਹਨਾਂ ਨੇ ਕਹੀ ਜੋ ਮੈਂ ਤੁਹਾਨੂੰ ਦੱਸਣ ਲੱਗਾ। ਉਹ ਕਹਿੰਦੇ ਕਿ ਪੰਜਾਬ ਭਾਰਤ ਦਾ ਸਭ ਤੋਂ ਸੋਹਣਾ, ਵਧੀਆ, ਚੰਗਾ ਤੇ ਬੀਬਾ ਸੂਬਾ ਹੁੰਦਾ ਸੀ ਤੇ ਅੱਜ ਇਹ ਪੰਜਾਬ ਭਾਰਤ ਦਾ ਸਭ ਤੋਂ ਘਟੀਆ ਸੂਬਾ ਬਣ ਗਿਆ। ਉਹਨਾਂ ਨੂੰ ਸਭ ਕੁਝ ਪਤਾ। ਕਹਿੰਦੇ ਵੀ ਅੱਜ ਪੰਜਾਬ ਦੇ ਵਿੱਚ ਰੱਜ ਕੇ ਨਸ਼ਾ, ਰੱਜ ਕੇ ਚੋਰੀਆਂ, ਠੱਗੀਆਂ, ਡਕੈਤੀਆਂ, ਗੈਂਗਸਟਰਵਾਦ, ਸਾਰਾ ਕੁਝ ਹੋ ਰਿਹਾ। ਕਹਿੰਦੇ ਵੀ ਸਾਡੇ ਵੱਡ ਵਡੇਰੇ ਵੀ ਆਉਂਦੇ ਹੁੰਦੇ ਸੀ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਬਿਜ਼ਨਸ ਕਰਨ ਵਾਸਤੇ। ਅੱਜ ਉਹਨਾਂ ਦੇ ਵਿੱਚੋਂ ਕੋਈ ਪੁਰਾਣੇ ਬੰਦੇ ਨੇ ਜਿਹੜੇ, ਉਹ ਕੋਈ ਇੱਥੇ ਪੰਜਾਬ 'ਚ ਆ ਕੇ ਰਾਜ਼ੀ ਨਹੀਂ ਹੈਗਾ। ਅਸੀਂ ਥੋੜ੍ਹੇ ਜਿਹੇ ਬੰਦੇ ਹੀ ਆ ਜਿਹੜੇ ਨੌਜਵਾਨ ਇੱਧਰ ਨੂੰ ਆਉਂਦੇ ਆ ਬਿਜ਼ਨਸ ਕਰਨ ਵਾਸਤੇ, ਤੇ ਇਸ ਵਾਰ ਸਾਡੇ ਨਾਲ ਵੀ ਇਹ ਘਟਨਾ ਹੋ ਗਈ ਆ। ਸ਼ਾਇਦ ਅਸੀਂ ਵੀ ਅੱਗੇ ਤੋਂ ਨਹੀਂ ਆਵਾਂਗੇ ਪੰਜਾਬ ਬਿਜ਼ਨਸ ਕਰਨ ਵਾਸਤੇ, ਧੰਦਾ ਕਰਨ ਵਾਸਤੇ ਗਰਮ ਕੱਪੜਿਆਂ ਦਾ। ਜਦੋਂ ਉਹਨਾਂ ਨੇ ਗੱਲ ਕਹੀ ਕਿ ਪੰਜਾਬ ਬਹੁਤ ਚੰਗਾ ਸੂਬਾ ਹੁੰਦਾ ਸੀ ਤੇ ਅੱਜ ਬਹੁਤ ਬੁਰਾ ਸੂਬਾ ਬਣ ਚੁੱਕਾ ਆ, ਤੇ ਬਹੁਤ ਮਨ ਨੂੰ ਦੁੱਖ ਲੱਗਾ। ਇੱਕ ਮਿੰਟ ਵਾਸਤੇ ਅਸੀਂ, ਮੈਂ ਤੇ ਮੇਰੇ ਨਾਲ ਮੇਰਾ ਸਾਥੀ ਸਾਬਕਾ ਪੰਚ ਦਲੇਰ ਸਿੰਘ, ਅਸੀਂ ਇੱਕ ਮਿੰਟ ਵਾਸਤੇ ਬਿਲਕੁਲ ਸਾਡੀਆਂ ਜ਼ਬਾਨਾਂ ਬੰਦ ਹੋ ਗਈਆਂ, ਮੂੰਹ ਬੰਦ ਹੋ ਗਏ, ਸਾਨੂੰ ਕੋਈ ਗੱਲ ਨਾ ਆਈ। ਅਸੀਂ ਇੱਕ ਦੂਜੇ ਵੱਲ ਵੇਖ ਰਹੇ ਸਾਂ ਕਿ ਯਾਰ, ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ? ਇਹ ਲੋਕ ਜਿਹੜੇ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੇ ਉੱਤੇ ਇੰਨਾ ਮਾਣ ਕਰਦੇ ਸੀਗੇ, ਪੰਜਾਬ ਦੇ ਵਿੱਚ ਬੇਫਿਕਰ ਹੋ ਕੇ ਵਿਚਰਦੇ ਸੀਗੇ, ਕੰਮਕਾਰ ਕਰਦੇ ਸੀਗੇ, ਅੱਜ ਉਹ ਲੋਕ ਡਰੇ ਸਹਿਮੇ ਪਏ ਸੀਗੇ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ ਇਹਨਾਂ ਪੈਸੇ ਚੋਰੀ ਹੋਇਆਂ ਦਾ, ਮਿਲਣ ਜਾਂ ਨਾ ਮਿਲਣ ਵਾਪਸ, ਪਰ ਸਾਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਪੰਜਾਬ ਜਿਹੜਾ ਦੁਨੀਆ ਦਾ ਸਭ ਤੋਂ ਮੋਹਰੀ ਸੂਬਾ, ਲੋਕਾਂ ਦੇ ਹੱਕਾਂ ਦੀ ਰਾਖੀ ਦੀ ਗੱਲ ਕਰਨ ਵਾਲਾ, ਇੱਜ਼ਤਾਂ ਆਬਰੂਆਂ ਬਚਾਉਣ ਵਾਲਾ ਉਹ ਪੰਜਾਬ, ਉਸ ਪੰਜਾਬ ਦੇ ਪੰਜਾਬੀ ਅੱਜ ਇਹੋ ਜਿਹੀਆਂ ਹਰਕਤਾਂ ਤੇ ਉਤਰ ਆਏ ਨੇ। ਤੇ ਇਹਨਾਂ ਕੁਝ ਖੱਚਾਂ ਕਰਕੇ, ਚੰਦ ਕੁ ਚਵਲਾਂ ਕਰਕੇ, ਚੋਰਾਂ, ਠੱਗਾਂ, ਨਸ਼ੇੜੀਆਂ ਕਰਕੇ ਸਮੁੱਚੇ ਪੰਜਾਬ ਦੀ ਇੰਨੀ ਹਾਨੀ ਹੋ ਰਹੀ ਆ। ਸੋ ਸੋਚਣ ਵਾਲੀ ਗੱਲ ਆ ਸਾਥੀਓ, ਬੜੀ ਮਾੜੀ ਗੱਲ ਆ। ਸੋ ਮੇਰੀ ਸ਼ਾਸਨ ਪ੍ਰਸ਼ਾਸਨ, ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਮਾਂ ਆ ਸਾਡੇ ਕੋਲ, ਆਪਾਂ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਨੂੰ ਬਚਾ ਲਈਏ, ਸਿੱਧੇ ਰਸਤੇ ਪਾ ਲਈਏ। ਨਹੀਂ ਤੇ ਅੱਜ ਉਹ ਦੋ ਮੁਸਲਮਾਨ ਭਰਾ ਇਹ ਗੱਲਾਂ ਕਰ ਰਹੇ ਨੇ, ਕੱਲ੍ਹ ਨੂੰ ਚਾਰ ਚਾਰਾਂ ਤੋਂ, 10 ਦਸਾਂ ਤੋਂ, 100 ਸੌਵਾਂ ਤੋਂ, ਹਜ਼ਾਰਾਂ ਲੱਖਾਂ ਲੋਕ ਇਸੇ ਤਰ੍ਹਾਂ ਹੀ ਪੰਜਾਬ ਦੀ, ਜੇਕਰ ਪੰਜਾਬ 'ਚ ਇਹ ਕੁਝ ਹੁੰਦਾ ਰਿਹਾ ਤੇ ਪੰਜਾਬ ਦੀਆਂ ਇਸੇ ਤਰ੍ਹਾਂ ਦੀਆਂ ਗੱਲਾਂ ਕਰਨਗੇ, ਜੋ ਬਹੁਤ ਹੀ ਸ਼ਰਮਨਾਕ ਹੋਵੇਗਾ। ਉਹ ਲੋਕ ਜਦੋਂ ਵਾਪਸ ਜਾਣਗੇ, ਜਾ ਕੇ ਕੀ ਦੱਸਣਗੇ ਪੰਜਾਬੀਆਂ ਬਾਰੇ ਕਿ ਪੰਜਾਬੀਆਂ ਨੇ ਸਾਡੇ ਨਾਲ ਇਹ ਸਲੂਕ ਕੀਤਾ? ਬੜੀ ਮਾੜੀ ਗੱਲ ਹੈ। ਮੈਨੂੰ ਲੱਗਾ ਕਿ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੀਦੀ ਆ, ਸੋ ਮੈਂ ਕੀਤੀ। ਬਾਕੀ ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਜੀ।